ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਸਾਂਝੀਆਂ ਕਰਦੇ ਪਏ ਆ ਤੁਹਾਨੂੰ ਜਿਹੜੀਆਂ ਇਹ ਤਸਵੀਰਾਂ ਗੁਰਦਾਸਪੁਰ ਤੋਂ। ਗੁਰਦਾਸਪੁਰ ਦਾ ਇਸ ਟਾਈਮ ਤੁਸੀਂ ਮਾਹੌਲ ਦੇਖਦੇ ਪਏ ਹੋ ਮੇਰੀ ਬੈਕ ਸਾਈਡ ਤੇ ਕਿ ਪੂਰੀ ਚਹਿਲ ਪਹਿਲ ਜਿਹੜੀ ਹੋ ਚੁੱਕੀ ਹੈ। ਜੰਗਬੰਦੀ ਤੋਂ ਬਾਅਦ ਜਿਹੜਾ ਆ ਜਦੋਂ ਸੀਜ਼ ਫਾਇਰ ਦਾ ਜਿਹੜਾ ਸਮਝੌਤਾ ਹੋ ਜਾਂਦਾ ਤੇ ਸੀਜ਼ ਫਾਇਰ ਤੋਂ ਬਾਅਦ ਜਿਹੜਾ ਤੁਰੰਤ ਬਹੁਤ ਸਾਰੇ ਸ਼ਹਿਰ ਖੁੱਲ੍ਹਣੇ ਹੋ ਗਏ ਤੇ ਸੀਜ਼ ਫਾਇਰ ਤੋਂ ਬਾਅਦ ਥੋੜ੍ਹਾ ਜਿਹਾ ਪਾਕਿਸਤਾਨ ਵੱਲੋਂ ਥੋੜ੍ਹੀ ਹਿਲਜੁਲ ਕੀਤੀ ਜਾਂਦੀ ਹੈ, ਸੀਜ਼ ਫਾਇਰ ਦੀ ਉਲੰਘਣਾ ਵੀ ਕੀਤੀ ਜਾਂਦੀ ਹੈ। ਕਈਆਂ ਥਾਵਾਂ ਦੇ ਉੱਤੇ ਜਿਹੜਾ ਆ ਮਾਹੌਲ ਉਹਦੇ ਨਾਲ ਫੇਰ ਗਰਮ ਹੋ ਗਿਆ, ਪਰ ਰਾਤੀ ਵੀ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਆ ਬਲੈਕ ਆਊਟ ਦੁਬਾਰਾ ਤੋਂ ਕਰ ਦਿੱਤਾ ਜਾਂਦਾ ਆ। ਪਰ ਕਿਤੇ ਨਾ ਕਿਤੇ ਜਦੋਂ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਦੋਂ ਲਾਈਵ ਹੁੰਦੇ ਆ ਤਾਂ ਉਹ ਨੇਸ਼ਨ ਨੂੰ ਸੰਬੋਧਨ ਕਰਦੇ ਆ ਤੇ ਨੇਸ਼ਨ ਨੂੰ ਸੰਬੋਧਨ ਕਰਨ ਤੋਂ ਬਾਅਦ ਦਾ ਜਿਹੜਾ ਮਾਹੌਲ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਅੱਗੇ ਨਾਲੋਂ ਬਦਲ ਚੁੱਕਾ ਆ, ਕਾਫੀ ਜ਼ਿਆਦਾ ਜਿਹੜਾ ਆ ਇੱਥੇ ਪ੍ਰਭਾਵ ਪਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਵੀ ਤਸਵੀਰਾਂ ਦਿਖਾਵੇ ਕਿ ਪੂਰੀ ਜਿਹੜੀ ਚਹਿਲ ਪਹਿਲ ਆ ਹੌਲੀ ਹੌਲੀ ਜਿਹੜਾ ਆ ਸ਼ਹਿਰ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਹੈ। ਇਸ ਟਾਈਮ ਅਸੀਂ ਗੁਰਦਾਸਪੁਰ ਸ਼ਹਿਰ ਤੋਂ ਜਿਹੜੀਆਂ ਆ ਉਹ ਤਸਵੀਰਾਂ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਪਏ ਆ ਤੇ ਸ਼ਹਿਰ ਦੇ ਵਿੱਚ ਦਾ ਮਾਹੌਲ ਕਿਵੇਂ ਦਾ ਆ, ਆਵਾਜਾਈ ਕਿਵੇਂ ਦੀ ਹੈ ਤੇ ਚਹਿਲ ਪਹਿਲ ਕਿਵੇਂ ਦੀ, ਗੱਲਬਾਤ ਜਿਹੜਾ ਆ ਇੱਥੇ ਕੁਝ ਦੁਕਾਨਦਾਰਾਂ ਦੇ ਨਾਲ ਵੀ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਕਿਉਂਕਿ ਜੰਗਬੰਦੀ ਤੋਂ ਬਾਅਦ ਆ ਜਿਹੜਾ ਆ ਉਹ ਵਾਤਾਵਰਨ ਜਿਹੜਾ ਸ਼ਹਿਰਾਂ ਦਾ ਕਿਵੇਂ ਦਾ ਹੋ ਗਿਆ, ਮਾਹੌਲ ਕਿਵੇਂ ਦਾ ਆ, ਔਰ ਤੇ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਕਿਉਂਕਿ ਅਸੀਂ ਥੋੜ੍ਹਾ ਪਿੰਡ ਵਾਲੀ ਸਾਈਡ ਤੋਂ ਆਏ ਤੇ ਸ਼ਹਿਰ ਦਾ ਮਾਹੌਲ ਦਿਖਾਉਣ ਦੇ ਲਈ ਸਪੈਸ਼ਲੀ ਆਏ ਤੇ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਹਾਲ ਚਾਲ ਹੈ ਭਾਈ?
ਵਧੀਆ ਜੀ ਭਾਈ, ਵਧੀਆ।
ਭਾਈ, ਕਿਵੇਂ ਦਾ ਲੱਗਦਾ ਪਿਆ ਆ?
ਦੇਖੋ, ਸੀਜ਼ ਫਾਇਰ ਤੋਂ ਬਾਅਦ ਤੇ ਥੋੜ੍ਹਾ ਬਾਜ਼ਾਰਾਂ 'ਚ ਮੰਦਾ ਮਾਹੌਲ ਆ, ਕਸਟਮਰ ਆ ਨਹੀਂ ਰਹੇ ਪੂਰੀ ਤਰ੍ਹਾਂ, ਲੋਕੀ ਥੋੜ੍ਹੇ ਡਰੇ ਹੋਏ ਆ। ਇਸ ਕਰਕੇ ਇਹ ਨਾ ਲੋਕਾਂ ਨੂੰ ਸਮਝ ਆ ਰਹੀ ਹੈ ਵੀ ਲੜਾਈ ਲੱਗਣੀ ਹੈ ਕਿ ਨਹੀਂ ਲੱਗਣੀ, ਇਹਦੇ ਬਾਰੇ ਕੁਛ ਕਨਫਿਊਜ਼ਨ ਹੀ ਹੈ। ਹਾਂ, ਹਜੇ ਇੱਦਾਂ ਹੀ ਚੱਲ ਰਿਹਾ।
ਲੱਗਦਾ ਵੀ ਅਜੇ ਲਗਭਗ ਮੰਦੀ ਮੰਦੀ ਲੱਗਣ ਦੀ,
ਬਹੁਤ ਮੰਦੀ ਚੱਲ ਰਹੀ ਹੈ, ਪਰ ਸੀਜ਼ ਫਾਇਰ ਨੇ ਥੋੜ੍ਹਾ ਲੋਕਾਂ ਨੂੰ ਠੰਡਾ ਪਾਤਾ ਮਾਹੌਲ, ਹੌਸਲਾ ਹੋ ਗਿਆ।
ਉਹ ਠੰਡਾ ਪਾਤਾ ਵੀ ਹੁਣ ਥੋੜਾ ਹੌਸਲਾ ਹੋ ਗਿਆ। ਤੇ ਕਿਵੇਂ ਲੱਗਦਾ ਵੀ ਮਾਹੌਲ ਜਿਹੜਾ ਆ ਵੀ ਉਹ ਹੁਣ ਡਰ ਦਾ ਮਾਹੌਲ ਹੀ ਜਿਹੜਾ ਸਹਿਮ ਦਾ ਮਾਹੌਲ ਸੀ ਉਹ ਤੋਂ ਥੋੜਾ ਨਿਜਾਤ ਮਿਲੀ?
ਹਾਂ, ਥੋੜ੍ਹੀ ਨਿਜਾਤ ਮਿਲੀ ਹੈ ਲੋਕਾਂ ਨੂੰ, ਥੋੜ੍ਹੇ ਬਾਹਰ ਨਿਕਲੇ ਆ ਲੋਕੀ, ਇਹਦੇ ਨਾਲ ਥੋੜ੍ਹਾ ਫਰਕ ਪਿਆ ਵਾ। ਨਹੀਂ ਤੇ ਲੋਕੀ ਜਿਹੜੇ ਜ਼ਿਆਦਾ ਸਹਿਮ ਗਏ ਦੇ ਸੀ ਵੀ ਬਲੈਕ ਆਊਟ ਹੋ ਜਾਂਦਾ ਸੀ ਅੱਠ ਵਜੇ ਸੱਤ ਵਜੇ, ਉਹ ਨਹੀਂ ਹੁਣ ਹੋ ਰਿਹਾ। ਬੱਤੀ ਪੂਰੀ ਰਾਤ 'ਚ ਆ ਰਹੀ ਹੈ, ਜਾ ਰਹੀ, ਕੋਈ ਗੱਲ ਨਹੀਂ, ਬਿਲਕੁਲ ਠੀਕ ਹੈ ਬਹੁਤ।
ਤਾਂ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਸ਼ਹਿਰ ਦੇ ਵਿੱਚ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਮਾਹੌਲ ਜਿਹੜਾ ਆ ਉਹ ਕਿਵੇਂ ਦਾ ਲੱਗਦਾ ਪਿਆ ਤੇ ਉਹ ਇਸ ਮਾਹੌਲ ਦੇ ਉੱਤੇ ਕੀ ਕਹਿਣਾ ਚਾਹੋਗੇ। ਭਾਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਤੋਂ ਦੋ ਚਾਰ ਦਿਨ ਪਹਿਲੇ ਤੇ ਮਾਹੌਲ ਕੁਛ ਖਰਾਬ ਸੀਗਾ, ਇਸ ਵੇਲੇ ਦੋ ਕੁ ਦਿਨ ਹੋ ਗਏ ਆ ਮਾਹੌਲ ਵਾਤਾਵਰਨ ਸਹੀ ਚੱਲ ਰਿਹਾ, ਗਾਹਕ ਚੱਲਦਾ ਪਿਆ, ਕੁਛ ਅੱਗੇ ਨਾਲੋਂ ਫਰਕ ਆ। ਹਾਂਜੀ, ਬਾਕੀ
ਤੇ ਜਿਵੇਂ ਕਿ ਜਿਹੜਾ ਡਰ ਦਾ ਮਾਹੌਲ ਸੀ, ਸਹਿਮ ਦਾ ਮਾਹੌਲ ਸੀ, ਉਹ 'ਤੇ ਥੋੜ੍ਹਾ ਫਰਕ ਪਿਆ?
ਦੇਖੋ ਜੀ, ਡਰ ਦਾ ਮਾਹੌਲ ਤਕਰੀਬਨ ਖਤਮ ਵੀ ਹੋ ਗਿਆ, ਕਿਉਂਕਿ ਕੱਲ੍ਹ ਦਾ ਲੋਕਾਂ ਨੂੰ ਥੋੜ੍ਹਾ ਇਹ ਹੋ ਗਿਆ ਕਿ ਲੋਕੀ ਤੁਰਨ ਫਿਰਨ ਲੱਗ ਪਏ ਆ ਟਾਈਮ ਸਿਰ। ਲੋਕੀ ਅੱਗੇ ਲੇਟ ਜਾਂਦੇ ਸੀ, ਹੁਣ ਲੋਕੀ ਟਾਈਮ ਸਿਰ ਘਰਾਂ ਨੂੰ ਚੱਲ ਜਾਂਦੇ ਨੇ। ਹਾਲੇ ਲੋਕਾਂ ਦੇ ਦਿਲ ਦੇ ਵਿੱਚ ਥੋੜ੍ਹਾ ਡਰ ਹੈਗਾ, ਕਿਉਂਕਿ ਅੱਗੇ ਜਦੋਂ ਰਾਤ ਨੂੰ ਲਾਈਟ ਬੰਦ ਹੋ ਜਾਂਦੀ ਤੇ ਕਹਿੰਦੇ ਸਾਰੀਆਂ ਲਾਈਟਾਂ ਬੰਦ ਕਰੋ, ਘਰ ਦੀਆਂ ਲਾਈਟਾਂ ਵੀ ਬੰਦ ਕਰੋ, ਤੇ ਹੁਣ ਆਮ ਜਨਤਾ ਜਿਹੜੀ ਆ, ਸ਼ਹਿਰ ਵਾਸੀ ਤੁਰਨ ਫਿਰਨ ਲੱਗ ਪਏ ਆ, ਦੁਕਾਨਾਂ ਤੇ ਮਾੜਾ ਮੋਟਾ ਗਾਹਕ ਖਲੋਣ ਲੱਗ ਪਿਆ ਔਰ ਇਸ ਵਕਤ ਜੋ ਮਾਹੌਲ ਆ ਸ਼ਹਿਰ ਦਾ, ਗੁਰਦਾਸਪੁਰ ਦਾ, ਠੀਕ ਹੀ ਜਾ ਰਿਹਾ। ਹਾਂਜੀ ਹਾਂਜੀ।
ਜਿਵੇਂ ਕਿ ਕੁਝ ਦਿਨ ਪਹਿਲਾਂ ਜਿਹੜਾ ਆ ਉਹ ਦੁਕਾਨਾਂ ਨੂੰ ਜਲਦੀ ਬੰਦ ਕਰਾ ਦਿੱਤਾ ਜਾਂਦਾ ਸੀ ਤੇ ਜਿਸ ਤਰ੍ਹਾਂ ਕਿ ਦੇਰ ਰਾਤ ਤੱਕ ਵੀ, ਹੁਣ ਕਿਸ ਤਰ੍ਹਾਂ ਦਾ ਮਾਹੌਲ?
ਹੁਣ ਇਸ ਵੇਲੇ ਤਕਰੀਬਨ ਠੀਕ ਹੀ ਆ ਜੀ। ਇਸ ਵੇਲੇ ਲੋਕੀ ਬੰਦ ਨਹੀਂ ਕਰਾਉਂਦੇ, ਆਮ ਪਬਲਿਕ ਜਿਹੜੀ ਆ ਚੱਲ ਰਹੀ ਆ ਔਰ ਲੋਕਾਂ ਦੇ ਵਿੱਚ ਕਾਫੀ ਜਿਹੜਾ ਪਹਿਲੇ ਡਰ ਸੀਗਾ, ਇਸ ਵਕਤ ਡਰ ਉਹ ਖਤਮ ਹੋ ਗਿਆ ਔਰ ਆਮ ਪਬਲਿਕ ਜਿਹੜੀ ਆ ਤੁਰਦੀ ਫਿਰਦੀ ਨਜ਼ਰ ਆਉਂਦੀ ਆ ਔਰ ਸ਼ਾਮ ਨੂੰ ਕੁਛ ਰੌਣਕ ਵੀ ਹੁੰਦੀ ਆ। ਇਸ ਵੇਲੇ ਡਰ ਦਾ ਮਾਹੌਲ ਜਿਹੜਾ ਉਹ ਕੱਲ੍ਹ ਦਾ ਥੋੜ੍ਹਾ ਫਰਕ ਪਿਆ।
ਦੋਸਤੋ, ਲਗਾਤਾਰ ਤਸਵੀਰਾਂ ਜਿਹੜੀਆਂ ਸ਼ਹਿਰ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਤੇ ਇਸ ਟਾਈਮ ਜਿਹੜਾ ਆ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਦਿਖਾਇਆ ਜਾਣ ਕਿ ਸਬਜ਼ੀ ਵਾਲੀ ਦੁਕਾਨ ਆ, ਗੰਢੇ, ਆਲੂ, ਭਿੰਡੀ ਜਿਹੜੀ ਇਹ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਗਾਹਕ ਜਿਹੜਾ ਨਜ਼ਰ ਨਹੀਂ ਆ ਰਿਹਾ। ਵੀਰ ਜੀ ਨਾਲ ਗੱਲਬਾਤ ਕਰਨਾ ਕਿ ਕੀ ਕਹਿਣਾ। ਭਾਜੀ, ਜੰਗਬੰਦੀ ਜਿਹੜੀ ਹੋਈ ਏ ਉਸ ਤੋਂ ਬਾਅਦ ਗਾਹਕ ਦਾ ਕੀ ਮਾਹੌਲ ਹੈ?
ਉਸ ਤੋਂ ਬਾਅਦ ਵੀ ਗਾਹਕ ਦਾ ਮਾੜਾ ਮਾਹੌਲ ਆ। ਇਹ ਸ਼ਨੀਵਾਰ ਦਾ ਸੌਦਾ ਲਾਇਆ ਵਾ, ਅ- ਅੱਜ ਮੰਗਲਵਾਰ ਹੋ ਗਿਆ ਵਾ, ਹਾਲੇ ਤੱਕ ਇਦਾਂ ਪਿਆ ਸੌਦਾ, ਇਦਾਂ ਪਿਆ ਵਾ।
ਲਗਾਤਾਰ ਲੋਕਾਂ ਨੇ ਬੜਾ ਮਹੀਨੇ ਮਹੀਨੇ ਦਾ ਰਾਸ਼ਨ ਇਕੱਠਾ
ਇਕੱਠਾ ਕੀਤਾ ਹੋਇਆ ਵਾ ਤੇ ਇਸ ਕਰਕੇ ਗਾਹਕੀ ਤੇ ਹੈ ਨਹੀਂ ਗੀ। ਐਦਾਂ ਬੈਠ ਖਲੋ ਕੇ ਸ਼ਾਮ ਨੂੰ ਚਲ ਜਾਈਦਾ। ਜੇ ਚਾਰ ਪੰਜ ਸੌ ਵੱਟ ਲਿਆ ਸਾਰਾ ਦਿਨ ਚ ਤਾਂ ਕੀ ਵੱਟ ਲਿਆ, ਠੀਕ ਹੈ ਨਾ? ਮੰਦੀ ਚੱਲਦੀ ਪਈ ਹੈ।
ਕਾਰਨ ਇਹ ਵੀ ਜਿਹੜਾ ਲੋਕਾਂ ਨੇ ਇਕੱਠਾ ਕਰ ਲਿਆ ਉਹ ਹੁਣ ਦੁਬਾਰਾ ਨਹੀਂ ਆ ਰਿਹਾ।
ਉਹ ਦੁਬਾਰਾ ਨਹੀਂ ਆ ਰਹੇ। ਹੁਣ ਉਹੋ ਹੀ ਆ ਰਿਹਾ ਵਾ ਜਿਹਨੇ ਥੋੜ੍ਹੀ ਬਹੁਤੀ ਚੀਜ਼ ਖੜਨੀ ਆ, ਉੱਦਾਂ ਨਹੀਂ ਕੋਈ ਵੀ ਆ ਰਿਹਾ। ਉਹ ਜਿਨ੍ਹਾਂ ਨੇ ਬੋਰੀਆਂ ਤੇ ਬੋਰੀਆਂ ਖਰੀਦ ਕੇ ਰੱਖੀਆਂ ਹੋਈਆਂ ਨਾ, ਉਹਨਾਂ ਤੇ ਆਉਣਾ ਹੀ ਨਹੀਂਗਾ, ਠੀਕ ਹੈ ਨਾ? ਇਹ ਤਾਂ ਜਿਹੜਾ ਕਿਸੇ ਨੇ ਕਿਲੋ ਦੋ ਕਿਲੋ ਚੀਜ਼ ਖੜਨੀ ਹੈ ਤੇ ਉਹੋ ਹੀ ਆਏਗਾ।
ਕਹਿਣ ਤੋਂ ਭਾਵ ਵੀ ਫਿਰ ਮਾਹੌਲ ਥੋੜ੍ਹਾ ਜਿਹੜਾ ਉਹ ਗਰਮਾਇਆ ਹੀ ਹੈ ਜੀ।
ਹ- ਹਾਲੇ ਉਸੇ ਤਰ੍ਹਾਂ ਹੀ ਆ ਜੀ, ਮਾਹੌਲ ਸੈੱਟ ਨਹੀਂ ਹੋ ਰਿਹਾ।
ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਹੋਰ ਵੀ ਇੱਧਰ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਆ ਕਿ ਇੱਧਰ ਵੀ ਤੁਸੀਂ ਦੇਖਦੇ ਪਏ ਹੋ ਵੀ ਆਲੂ ਗੰਢੇ ਜਿਸ ਤਰ੍ਹਾਂ ਲੱਗੇ ਹੋਏ ਆ, ਇੱਧਰ ਵੀ ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਜਿਹੜੀ ਹੈ ਉਹ ਸਬਜ਼ੀ ਜਿਹੜੀ ਹੈ ਵੇਚਦੇ ਆ। ਤੇ ਨਾਲ ਪਾਪਾ ਜੀ ਕੀ ਹਾਲ ਜੇ?
ਬਸ ਠੀਕ ਆ ਮਹਾਰਾਜ, ਠੀਕ ਆ।
ਗਾਹਕ ਦਾ ਕਿੱਦਾਂ ਆ?
ਗਾਹਕ ਮੰਦਾ ਹੀ ਹੈ ਜੀ, ਬਹੁਤ ਮੰਦਾ ਜੀ।
ਮੰਦਾ ਹੀ ਚੱਲਦਾ ਪਿਆ ਆ। ਲੋਕਾਂ ਨੇ ਪਹਿਲੇ ਮਹੀਨੇ ਮਹੀਨੇ ਦਾ ਇਕੱਠਾ ਕਰ ਲਿਆ।
ਪਹਿਲਾਂ ਹੀ ਇਕੱਠੇ ਇਕੱਠਾ ਇਕੱਠਾ ਕੁੱਠਾ ਕਰ ਲਿਆ ਤੇ ਬਾਕੀ ਰਹੀ ਗੱਲ ਇਹ ਵੀ ਹੁਣ ਤੇ ਬਿਲਕੁਲ ਬੈਠੇ ਬਹਿਣ ਵਾਲੀ ਗੱਲ ਹੀ ਹੈ। ਹਾਂ, ਪੈਸੇ ਵੀ ਨਹੀਂ ਪੂਰੇ ਹੁੰਦੇ ਤੇ ਰੋਟੀ ਵੀ ਨਹੀਂ ਕਰਨੀ, ਦੋ ਰੁਪਈਏ ਕਮਾਈ ਦੇ ਜੇ ਸਾਰੀ ਦਿਹਾੜੀ।
ਸਾਰੀ ਦਿਹਾੜੀ 'ਚ ਔਖਾ ਹੀ ਹੈ ਮਤਲਬ।
ਹਾਂ, ਕਿਲੋ ਪਿੱਛੇ ਕਿਲੋ ਪਿੱਛੇ ਦੋ ਪੈਸੇ, ਰੋਟੀ ਵੀ ਨਹੀਂ, ਉਹ ਖਰਚਾ ਹੋ ਜਾਂਦਾ ਇੱਥੇ। ਬੜੀ ਮੁਸ਼ਕਲ ਆ ਗਈ ਹੈ, ਤੰਗੀ ਆ ਗਈ ਹੈ। ਹਾਂ, ਮਜਬੂਰੀ ਨੂੰ ਰਹੇ ਹਾਂ ਕੰਮ ਕਰਨ, ਘਰ ਦੀ ਠੀਕ ਨਹੀਂ ਗੀ, ਕਿਡਨੀਆਂ ਖਰਾਬ ਨੇ ਤੇ ਡਾਇਲਿਸਿਸ ਕਰਾਈ ਦੀ ਹੈ ਤੇ ਰੋਟੀ ਪਾਣੀ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰੀਦਾ, ਬਹੁਤ ਔਖਾ ਹੋ ਗਿਆ ਜੀ।
ਤੁਸੀਂ ਦੇਖਦੇ ਪਏ ਹੋ ਵੀ ਇੱਕ ਗਰੀਬ ਤਬਕੇ ਵਾਸਤੇ, ਇੱਕ ਮਜ਼ਦੂਰ ਵਾਸਤੇ ਜਾਂ ਇੱਕ ਰੇਹੜੀ ਫੜੀ ਵਾਲੇ ਇਨਸਾਨਾਂ ਵਾਸਤੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਮਾਹੌਲ ਜਿਹੜਾ ਆ ਔਖਾ ਹੋਇਆ ਪਿਆ। ਤੇ ਜੀ ਲਗਾਤਾਰ ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਜਿੱਥੇ ਵੀ ਜਿਹੜਾ ਆ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਇਹੀ ਜਿਹੜਾ ਆ ਉਹ ਕਿਹਾ ਜਾ ਰਿਹਾ ਵੀ ਹਾਲਾਤ ਜਿਹੜੇ ਆ ਦਿਨ ਬ ਦਿਨ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਆ ਮੰਦੇ ਹੁੰਦੇ ਜਾ ਰਹੇ ਆ, ਕਿਉਂਕਿ ਇੱਕ ਵੈਸੇ ਹੀ ਗਰਮੀ ਕਰਕੇ ਜਿਹੜੀ ਇਹ ਮੰਦੀ ਹੋ ਜਾਂਦੀ ਤੇ ਦੂਸਰਾ ਜਿਹੜਾ ਆ ਉਹ ਮਾਹੌਲ ਵੀ ਜਿਹੜਾ ਆ ਉਹ ਜੰਗਬੰਦੀ ਦੇ ਕਰਕੇ ਵੀ ਜਿਹੜਾ ਥੋੜ੍ਹਾ ਖਰਾਬ ਹੋਇਆ ਪਿਆ। ਤੇ ਗੱਲਬਾਤ ਹੋਰ ਵੀ ਜਿਹੜੀ ਉਹ ਕੋਸ਼ਿਸ਼ ਕਰਦੇ ਆ ਕਰਨ ਦੀ ਕਿ ਮਾਹੌਲ ਜਿਹੜਾ ਆ ਕਿਸ ਤਰ੍ਹਾਂ ਦਾ ਚੱਲਦਾ ਪਿਆ ਆ। ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਸ਼ਹਿਰ ਦੇ ਵਿੱਚੋਂ ਜਿਹੜਾ ਆ ਵੱਖ-ਵੱਖ ਹਿੱਸਿਆਂ ਦੇ ਉੱਤੋਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ। ਇਸ ਟਾਈਮ ਅਸੀਂ ਇੱਕ ਕਰਿਆਨਾ ਸਟੋਰ ਤੇ ਪਹੁੰਚੇ ਹਾਂ, ਜਨਰਲ ਸਟੋਰ ਕਰਿਆਨਾ ਸਟੋਰ ਦੇ ਉੱਤੇ ਪਹੁੰਚੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੰਗਬੰਦੀ ਤੋਂ ਬਾਅਦ ਆ ਜਿਹੜਾ ਮਾਹੌਲ ਆ ਉਹ ਕਿਵੇਂ ਦਾ ਹੈ ਤੇ ਗਾਹਕੀ ਵਗੈਰਾ ਜਿਹੜੀ ਉਹ ਕਿਵੇਂ ਦੀ, ਗੱਲਬਾਤ ਕਰਦੇ ਹਾਂ। ਭਾਜੀ, ਕਿਸ ਤਰ੍ਹਾਂ ਦਾ ਮਾਹੌਲ ਆ?
ਨਮਸਕਾਰ ਜੀ ਸਾਰਿਆਂ ਨੂੰ। ਪਹਿਲੇ ਮਾਰਕੀਟ ਤੇ ਇਸ ਵੇਲੇ ਬਹੁਤ ਮੰਦੀ ਹੋ ਗਈ ਹੈ, ਯਕਦਮ ਹੀ ਜਿਹੜੇ ਤਿੰਨ ਚਾਰ ਦਿਨ ਪਹਿਲੇ ਫਲੋ ਚੱਲੇ ਸੀ ਉਹਦੇ ਕਰਕੇ ਹੁਣ ਮਤਲਬ ਕਿ ਲੋਕਾਂ ਨੇ ਇੰਨਾ ਰਾਸ਼ਨ ਇਕੱਠਾ ਕਰ ਲਿਆ ਕਿ ਜੰਗ ਲੱਗ ਹੀ ਜਾਣੀ ਹੈ, ਪਰ ਉਹਦਾ ਨੁਕਸਾਨ ਬਹੁਤ ਹੋਇਆ। ਦੁਕਾਨਦਾਰੀ ਦੇ ਵੀ ਹੁਣ ਨੁਕਸਾਨ ਹੋਣ ਡਿਆ। ਤਿੰਨ ਚਾਰ ਦਿਨਾਂ ਦੇ ਵਿੱਚ ਲੋਕਾਂ ਨੇ ਹਾਲਾ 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 ਕਰਤੀ। ਬਸ ਹੁਣ ਤੇ ਹਾਲੇ ਵਿਹਲੇ ਬੈਠੇ ਹਾਂ ਸਵੇਰ ਦੇ। ਕਾਰੋਬਾਰ 'ਤੇ ਬਹੁਤ ਇਫੈਕਟ ਪਿਆ ਚੀਜ਼ਾਂ ਦਾ, ਕੋਈ ਵੀ ਹੋਏ। ਇਹ ਤੇ ਛੋ ਲੜਾਈ ਹੀ ਬਹੁਤ ਵੱਡੀ, ਜਿਹਦੇ ਨਾਲ ਇਫੈਕਟ ਇੰਨਾ ਪੈ ਗਿਆ ਕਿ ਮੰਦੇ ਦੀ ਮਾਰ ਫਿਰ ਹੁਣ ਦੁਕਾਨਦਾਰਾਂ ਨੂੰ ਹੀ ਝੱਲਣੀ ਪੈਣੀ ਹੈ। ਅਗਲੇ ਅੱਗੇ ਬਿਜ਼ਨਸ ਬਹੁਤ ਅੱਗੇ ਬਹੁਤ ਮੰਦਾ ਚੱਲ ਰਿਹਾ ਕਾਰੋਬਾਰ ਦਾ, ਤੇ ਹੁਣ ਇਸ ਤੋਂ ਜ਼ਿਆਦਾ ਹੁਣ ਮੰਦਾ ਹੋਰ ਹੋਏਗਾ ਮੰਦਾ। ਬਸ ਇਸ ਵੇਲੇ ਮਾਰਕੀਟ ਤੇ ਤੁਹਾਡੇ ਸਾਹਮਣੇ ਹੈ, ਖਾਲੀ ਪਈ ਹੈ, ਆਵਾਜਾਈ ਬਹੁਤ ਹੈ, ਦੁਕਾਨਦਾਰ ਸਾਰੇ ਖਾਲੀ ਬੈਠੇ ਆ।
ਮੰਦੀ ਦਾ ਜਿਹੜਾ ਵੱਡਾ ਕਾਰਨ ਇਹੀ ਹੋ ਸਕਦਾ ਵੀ ਇੱਕਦਮ ਲੋਕਾਂ ਨੇ ਖਰੀਦਾ ਫਰੋਖਤ ਕਰ ਲਈ ਮਹੀਨੇ ਮਹੀਨੇ ਦੀ, ਤੇ ਉਸ ਤੋਂ ਬਾਅਦ ਹੁਣ ਜਿਹੜਾ ਆ ਉਹ ਮਹੀਨਾ ਖਾਣਗੇ ਫੇਰ ਹੀ ਆਉਣਗੇ।
ਨਹੀਂ ਭਾਈ ਸਾਹਿਬ, ਮੰਦੀ ਪਹਿਲੇ ਵੀ ਚੱਲ ਰਹੀ ਸੀ, ਹੁਣ ਵੀ ਮੰਦੀ ਨਹੀਂ ਪਈ ਹੈਗੀ, ਮੰਦੀ ਪਹਿਲੇ ਵੀ ਚੱਲ ਰਹੀ। ਹੁਣ ਲੋਕਾਂ ਨੇ ਡਰ ਨਾਲ ਰਾਸ਼ਨ ਇਕੱਠਾ ਕਰ ਲਿਆ। ਇੱਕ ਚੀਜ਼ ਜਿਹੜੀ ਮੰਦੀ ਤੋਂ ਮਾਰ ਪਹਿਲੇ ਹੀ ਪੰਜ- ਪੰਜਾਬ ਭੁਗਤ ਰਿਹਾ ਕਿ ਬਹੁਤ ਮੰਦੀ ਹੈ ਕਾਰੋਬਾਰ ਦੇ ਵਿੱਚ, ਤੇ ਹੁਣ ਇਹ ਲੜਾਈ ਲੱਗਣ ਕਰਕੇ ਹੋਰ ਜ਼ਿਆਦਾ ਇਫੈਕਟ ਪੈ ਗਿਆ। ਲੋਕਾਂ ਨੇ ਲੋਕਾਂ ਨੇ ਰਾਸ਼ਨ ਅੰਦਰ ਇਕੱਠਾ ਕਰ ਲਿਆ, ਹੁਣ ਇਸ ਤੋਂ ਜ਼ਿਆਦਾ ਮੰਦੀ ਹੋਰ ਆਏਗੀ ਮਾਰਕੀਟ ਦੇ ਵਿੱਚ। ਐ ਨਹੀਂ ਸੋਚੋ ਕਿ ਹੁਣ ਤੁਸੀਂ ਖੁਸ਼ਹਾਲ ਹੋਣਾ ਕੰਮ, ਕੋਈ ਖੁਸ਼ਹਾਲ ਕੰਮ ਨਹੀਂ ਹੋਣਾ ਹੈਗਾ, ਮੰਦੀ ਹੋਰ ਜ਼ਿਆਦਾ ਪੈਣੀ ਹੈ।
ਪਰ ਬਾਜ਼ਾਰਾਂ ਦੀ ਜਿਹੜੀ ਚਹਿਲ ਪਹਿਲ ਆ ਉਹ ਦੇਖ ਕੇ ਤਾਂ ਲੱਗਦਾ ਪਿਆ ਵੀ ਲੋਕ ਨਿਕਲਦੇ ਪਏ ਆ ਸ਼ਹਿਰਾਂ ਵੱਲ ਨੂੰ, ਪਰ ਕੀ ਲੱਗਦਾ?
ਚਹਿਲ ਪਹਿਲ ਉਸ ਤਰ੍ਹਾਂ ਹੀ ਹੈ, ਚਹਿਲ ਪਹਿਲ ਨਹੀਂ ਘਟੀ ਹੈਗੀ। ਹੁਣ ਲੜਾਈ ਦਾ ਡਰ ਖਤਮ ਹੋ ਗਿਆ, ਚਹਿਲ ਪਹਿਲ ਫਿਰ ਪਹਿਲੇ ਵਾਂਗ ਚੱਲਣੀ ਸ਼ੁਰੂ ਹੋ ਗਈ ਹੈ, ਪਰ ਮਾਰਕੀਟ ਮੰਦੀ ਹੋ ਗਈ ਹੈ। ਹਾਂ, ਮਾਰਕੀਟ ਤੇ ਇਫੈਕਟ ਬਹੁਤ ਜ਼ਿਆਦਾ ਇਸ ਚੀਜ਼ ਦਾ ਪੈਣਾ। ਮਤਲਬ ਸਵੇਰ ਦੇ ਬੈਠੇ ਆ, ਕੋਈ ਇੰਨੀ ਰੌਣਕ ਹੈ ਨਹੀਂ ਹੈ।
ਭਾਜੀ ਵੱਲੋਂ ਕਿਹਾ ਗਿਆ ਕਿ ਚਹਿਲ ਪਹਿਲ ਤੇ ਉਸੇ ਤਰ੍ਹਾਂ ਹੀ ਹੈ, ਪਰ ਮਾਰਕੀਟ ਦੇ ਉੱਤੇ ਜਿਹੜੀ ਉਹ ਮੰਦੀ ਜਿਹੜੀ ਹੈ ਉਹ ਛਾ ਚੁੱਕੀ ਹੈ। ਮੰਦੀ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ ਚੱਲਦੀ ਪਈ ਹੈ, ਕਿਉਂਕਿ ਬਹੁਤ ਸਾਰੇ ਗਾਹਕਾਂ ਨੇ ਜਿਹੜਾ ਆ ਉਹ ਰਾਸ਼ਨ ਇਕੱਠਾ ਕਰ ਲਿਆ ਮਹੀਨੇ ਮਹੀਨੇ ਦਾ, ਉਹਦੇ ਨਾਲ ਵੀ ਜਿਹੜਾ ਆ ਉਹ ਉਹ ਹੁਣ ਜਿਹੜਾ ਮਾਰਕੀਟ ਦੇ ਉੱਤੇ ਕਾਫੀ ਜ਼ਿਆਦਾ ਇਫੈਕਟ ਪਿਆ ਹੋਇਆ ਆ। ਬਾਕੀ ਜਿਹੜਾ ਆ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਹੋਰ ਕਿਸੇ ਕਾਰਨਰ ਤੋਂ। ਸਰ, ਜੰਗਬੰਦੀ ਤੋਂ ਬਾਅਦ ਜਿਹੜਾ ਮਾਹੌਲ ਸ਼ੁਰੂ ਹੋ ਗਿਆ ਆ ਜਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਸ਼ਹਿਰ ਦਾ, ਉਹਦੇ ਤੇ ਚੱਲਣਾ
ਦੇਖੋ ਜੀ, ਮੈਂ ਦਿਨੇਸ਼ ਕੁਮਾਰ ਮੁੰਨਾ, ਈ ਰਿਕਸ਼ਾ ਯੂਨੀਅਨ ਅਤੇ ਰੇਹੜੀ ਫੜੀ ਯੂਨੀਅਨ ਦਾ ਪ੍ਰਧਾਨ। ਕਿਉਂਕਿ ਬਹੁਤ ਹੀ ਜ਼ਿਆਦਾ ਜਿੱਦਾਂ ਤਣਾਅ ਜਿਹੜਾ ਵੱਧ ਗਿਆ ਸੀਗਾ ਦੋਵਾਂ ਮੁਲਕਾਂ ਦੇ ਵਿੱਚ, ਤੇ ਜਿਸ ਦੇ ਕਾਰਨ ਜਿਹੜਾ ਕਾਰੋਬਾਰ ਆ ਬਿਲਕੁਲ ਹੀ ਠੱਪ ਹੋ ਗਿਆ ਸੀ। ਜੇ ਅਗਰ ਜੇ ਕਿਤੇ ਲੜਾਈ ਲੱਗ ਜਾਂਦੀ ਤੇ ਪਹਿਲਾਂ ਹੀ ਜਿਹੜੇ ਕਰੋਨਾ ਤੋਂ ਜਿਹੜੇ ਲੋਕ ਹਲੇ ਤੱਕ ਉੱਠੇ ਨਹੀਂ ਆ, ਕਿ ਜਿਹੜੀ ਉਹ ਲੜਾਈ ਦੀ ਮਾਰ ਦੇ ਵਿੱਚ ਫੇਰ ਆ ਜਾਣੇ ਸੀਗੇ ਤੇ ਬਹੁਤ ਹੀ ਜ਼ਿਆਦਾ ਮੰਦਾ ਹਾਲ ਕਾਰੋਬਾਰ ਦਾ ਤੇ ਵਪਾਰ ਦਾ ਹੋਣਾ ਸੀਗਾ। ਇਸ ਕਰਕੇ ਕਿ ਜਿਹੜਾ ਲੜਾਈ ਨੂੰ ਜਿਹੜਾ ਆਪਣੇ ਕੰਟਰੋਲ 'ਚ ਕੀਤਾ ਗਿਆ ਜਾਂ ਜਿਹੜੀ ਲੜਾਈ ਤੋਂ ਤੋਂ ਬਚ ਗਈਆਂ ਦੋਵਾਂ ਹੀ ਸਰਕਾਰਾਂ, ਇਸ ਕਰਕੇ ਜਿਹੜਾ ਵਾਤਾਵਰਨ ਆ ਉਹਦੇ ਕਰਕੇ ਜਿਹੜਾ ਸੁੰਨਮਸਾਨ ਪਈ ਸੀ, ਅੱਜ ਫੇਰ ਉਹ ਜਿਹੜੀ ਚਹਿਲ ਮਹਿਲ ਆ ਜਿਹੜੀ ਚਾਲੂ ਹੋ ਗਈ ਆ। ਅਤੇ ਪ੍ਰਸ਼ਾਸਨ ਨੇ ਜਿਹੜਾ ਪ੍ਰਯਾਸ ਕੀਤਾ ਜਾਂ ਸਰਕਾਰਾਂ ਨੇ ਪ੍ਰਯਾਸ ਕਰਕੇ ਜਿਹੜੀ ਜੰਗ ਰੋਕੀ ਆ, ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ ਵੀ ਤੇ ਪ੍ਰਸ਼ਾਸਨ ਦਾ ਵੀ ਕਿ ਜਿਹੜੀ ਗਰੀਬ ਜਨਤਾ ਵਾ ਜਿਹੜੀ ਆ ਕਿ ਉਹ ਜਿਹੜਾ ਉਹਨਾਂ ਦਾ ਕਾਰੋਬਾਰ ਜਾਂ ਵਾਤਾਵਰਨ ਡੇਲੀ ਤਰ੍ਹਾਂ ਜਿਹੜਾ ਆਪਣੀ ਰੋਟੀ ਪਾਣੀ ਕਮਾਉਂਦੇ ਨੇ ਤੇ ਉਹ ਇਸ ਵੇਲੇ ਬਿਲਕੁਲ ਉਹਨਾਂ ਦਾ ਫੇਰ ਉੱਦਾਂ ਹੀ ਸਿਸਟਮ ਚੱਲ ਪਿਆ ਵਾ। ਤੇ ਬਾਕੀ ਮੈਂ ਉਹੀ ਕਹਿਣਾ ਚਾਹੁੰਦਾ ਵਾਂ ਸਰਕਾਰਾਂ ਨੂੰ ਅਤੇ ਪ੍ਰਸ਼ਾਸਨ ਨੂੰ ਕਿ ਜਿੱਥੋਂ ਤੱਕ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਵਾ ਡੱਕੀਆਂ ਜਾਣ ਤੇ ਚੰਗੀਆਂ, ਕਿਉਂਕਿ ਅੱਗੇ ਜਿਹੜਾ ਵਾ ਕਰੋਨਾ ਦੇ ਕਾਰਨ ਸਾਡਾ ਜਿਹੜਾ ਥੋੜ੍ਹਾ ਮੁਲਕ ਆ ਜਿਹੜਾ ਪਿੱਛੇ ਹੋ ਗਿਆ ਸੀ, ਮਸੀਂ ਲੀਹ ਤੇ ਆਇਆ ਵਾ। ਇਸ ਕਰਕੇ ਕਿ ਜੇ ਹੁਣ ਦੁਬਾਰਾ ਲੜਾਈ ਲੱਗ ਜਾਂਦੀ ਤੇ ਬਹੁਤ ਹੀ ਜ਼ਿਆਦਾ ਕੱਲ੍ਹ ਨੂੰ ਨੁਕਸਾਨ ਹੋਣਾ ਸੀਗਾ। ਤੇ ਧੰਨਵਾਦ ਆ ਸਰਕਾਰ ਦਾ, ਸੈਂਟਰ ਦਾ ਤੇ ਅਤੇ ਆਪਣੇ ਪ੍ਰਸ਼ਾਸਨ ਦਾ ਕਿ ਜਿਹੜੀ ਆ ਲੜਾਈ ਨੂੰ ਡੱਕ ਕੇ ਜਿਹੜਾ ਇਹਨਾਂ ਨੇ ਠੱਲ ਪਾਈ ਆ ਤੇ ਅੱਜ ਲੋਕੀ ਆਪਣੇ ਫੇਰ ਕਾਰੋਬਾਰ ਕਰ ਰਹੇ ਨੇ। ਜੈ ਹਿੰਦ, ਜੈ ਭਾਰਤ।
ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ। ਬਾਜ਼ਾਰ ਦੇ ਵਿੱਚ ਚਹਿਲ ਪਹਿਲ ਤਾਂ ਜ਼ਰੂਰ ਹੋ ਗਈ ਹੈ, ਪਰ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਪਏ ਆ। ਸਾਡੇ ਨਾਲ ਹੋਰ ਵੀ ਅ, ਸੱਜਣ ਜੁੜੇ ਨੇ, ਗੱਲਬਾਤ ਕਰਨੇ। ਭਾਜੀ, ਕੀ ਕਹਿਣਾ ਚਾਹੋ?
ਬਸ ਜੀ, ਅਸੀਂ ਤੇ ਇਹੀ ਕਹਿਣਾ ਚਾਹਾਂਗੇ ਵੀ ਜਦੋਂ ਲੜਾਈ ਝਗੜਾ ਸ਼ੁਰੂ ਹੋਇਆ ਵਾ, ਲੋਕਾਂ 'ਚ ਭੱਜ ਦੌੜ ਮਚ ਗਈ, ਦਵਾ ਦਵ ਉਹ ਦੋ ਦੋ ਮਹੀਨੇ ਦਾ ਫੜੋ ਫੜੋ ਫੜੋ, ਦਵਾ ਦਵ ਲੈ ਗਏ ਸਾਰਾ ਹੀ ਸਮਾਨ ਕੱਢ ਕੇ। ਹੁਣ ਗਾਹਕ ਸੌਂ ਗਿਆ ਥੋੜ੍ਹਾ ਜਿਹਾ, ਘੱਟ ਗਿਆ ਗਾਹਕ, ਤੇ ਬਾਕੀ ਠੀਕ ਹੈ, ਚੱਲਣ ਡਿਆ ਕੰਮ ਤੇ ਅਸੀਂ ਕਰਨਾ ਹੀ ਹੈ ਜੀ।
ਕਿਉਂ ਹੁਣ ਹੁਣ ਕਿਉਂ ਘਟ ਗਿਆ?
ਕਾਂ ਲੋਕਾਂ ਨੇ ਰਾਸ਼ਨ ਰਾਸ਼ਨ ਪਾ ਲੈਣਾ ਘਰੋਂ ਘਰੀ ਇਕੱਠਾ ਕਰਕੇ ਜੀ, ਬਾਬਾ ਦੋ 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 ਮਹੀਨੇ ਦਾ ਇਕੱਠਾ ਕਰ ਲੈਣਾ।
ਹਾਂ, ਤੇ ਹੁਣ ਮੁੱਕੇਗਾ?
ਉਹ ਆਹੋ, ਮੁੱਕੇਗਾ ਤੇ ਆਉਣਗੇ ਨਾ ਬਾਜ਼ਾਰ 'ਚ, ਅਸੀਂ ਤੇ ਆਪਣੀ ਡਿਊਟੀ ਨਿਭਾਉਣੀ ਹੈ, ਕਿਉਂ ਜੀ?
ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਸ਼ਹਿਰ ਦੇ ਵਿੱਚੋਂ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਸ਼ਹਿਰ ਦੀ ਚਹਿਲ ਪਹਿਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸ਼ਹਿਰ ਦਾ ਮਾਹੌਲ ਕਿਵੇਂ ਦਾ ਆ, ਆਫਟਰ ਸੀਜ਼ ਫਾਇਰਿੰਗ ਕੀ ਮਾਹੌਲ ਬਣਿਆ, ਜਾਂ ਅ, ਜਦੋਂ ਰਾਤੀ ਮੋਦੀ ਜੀ ਵੀ ਜਿਹੜੇ ਆ ਉਹ ਲਾਈਵ ਹੋ ਕੇ ਅ, ਜਿਹੜਾ ਆ ਉਹਨਾਂ ਨੇ ਆਪਣੇ ਨੇਸ਼ਨ ਨੂੰ ਜਿਹੜੀ ਜਾਣਕਾਰੀ ਦਿੱਤੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਨੇਸ਼ਨ ਦਾ ਵੀ ਜਿਹੜਾ ਆ ਉਹ ਧੰਨਵਾਦ ਕੀਤਾ। ਤੇ ਇੱਥੇ ਜਿਹੜਾ ਆ ਅ, ਦੁਕਾਨਦਾਰੀ ਕਿਵੇਂ ਚੱਲਦੀ ਪਈ ਹੈ, ਪ੍ਰੋਗਰਾਮਿੰਗ ਕਿਵੇਂ ਚੱਲਦੀ ਪਈ ਹੈ ਤੇ ਕਿਵੇਂ ਦਾ ਜਿਹੜਾ ਆ ਇਸ ਟਾਈਮ ਗਾਹਕੀ ਕਿਵੇਂ ਦੀ ਹੈ, ਕਸਟਮਰ ਕਿਵੇਂ ਦਾ ਬਾਜ਼ਾਰ ਦੇ ਵਿੱਚ, ਉਹ 'ਤੇ ਵੀ ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਇਸ ਟਾਈਮ ਸਾਈ ਕੰਪਿਊਟਰ ਤੋਂ ਸਾਡੇ ਨਾਲ ਕਾਲੀ ਭਾਈ ਜ- ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਹਾਲ ਚਾਲ?
ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ। ਕਿਵੇਂ ਕਿਵੇਂ ਚੱਲੀ ਜਾਂਦਾ ਹੈ?
ਦੇਖੋ ਜੀ, ਇਹ ਮਾਰਕੀਟ ਤੇ ਹੁਣ ਫਰਕ ਪੈਣਾ ਹੀ ਸੀਗਾ ਜੰਗ ਦੇ ਕਰਕੇ, ਜਿਹੜੀ ਲੜਾਈ ਚੱਲ ਰਹੀ ਹੈ ਜਾਂ ਹੋਈ ਹੈ ਨਾ, ਤੇ ਓਵਰਆਲ ਬਿਜ਼ਨਸ ਸਾਰੀ ਟਰੇਡ ਦਾ ਹੀ ਸਲੋ ਆ, ਉਹ ਰੋਜ਼ ਰਹੇਗਾ ਮੇਰੇ ਹਿਸਾਬ ਨਾਲ, ਕਿਉਂਕਿ ਲੜਾਈ ਅਜੇ ਖਤਮ ਨਹੀਂ ਹੋਈ, ਲੜਾਈ ਅਜੇ ਕਿਸੇ ਪਾਸੇ ਲੱਗੇਗੀ। ਅਜੇ ਤੇ ਬਸ ਥੋੜ੍ਹਾ ਜਿਹਾ ਰਿਲੈਕਸੇਸ਼ਨ ਹੋਈ ਹੈ ਵੀ ਦੇਖੋ ਪਾਕਿਸਤਾਨ ਜੇ ਗੱਲ ਸੁਧਰਦਾ ਠੀਕ ਆ, ਨਹੀਂ ਤਾਂ ਮੇਰੇ ਹਿਸਾਬ ਨਾਲ ਇੱਕ ਵਾਰੀ ਇਹਨੂੰ ਠੋਕ ਹੀ ਲਾਉਣਾ ਚਾਹੀਦਾ ਪਾਕਿਸਤਾਨ ਨੂੰ।
ਕੀ ਲੱਗਦਾ ਪਾਕਿਸਤਾਨ ਸੁਧਰੇਗਾ?
ਨਹੀਂ, ਸੁਧਰਨ ਵਾਲੀ ਜਿੰਸ ਹੈ ਨਹੀਂ ਹੈ ਜੀ ਇਹ। ਇਹ ਬਾਰ-ਬਾਰ ਖਿੱਚ ਖਿੱਚ ਜਿਹੜੀ ਹੈ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਬਾਅਦ, ਹੁਣ ਜੇ ਇੱਕ ਵਾਰੀ ਕੰਮ ਖਿੱਚਿਆ ਹੀ ਹੈ ਤੇ ਮੈਨੂੰ ਲੱਗਦਾ ਵੀ ਇਹਨੂੰ ਕਿਤੇ ਨਾ ਕਿਸੇ ਕਿਸੇ ਬੰਨੇ ਲਾਉਣਾ ਚਾਹੀਦਾ। ਹਾਂ,
ਜਿਵੇਂ ਕਿ ਮੋਦੀ ਸਾਹਿਬ ਨੇ ਕਿਹਾ ਵੀ ਗੋਲੀ ਦਾ ਜਵਾਬ ਗੋਲੇ ਨਾਲ।
ਬਿਲਕੁਲ ਜੀ, ਗੋਲੇ ਦਾ ਜਵਾਬ ਗੋਲੀ ਦਾ ਜਵਾਬ ਗੋਲੇ ਨਾਲ ਹੀ ਦੇਣਾ ਚਾਹੀਦਾ। ਹਾਂ, ਬਿਲਕੁਲ ਸਹੀ ਕਿਹਾ ਮੋਦੀ ਸਾਹਿਬ ਨੇ, ਇਹ ਕਰਨਾ ਚਾਹੀਦਾ, ਇਹਨੂੰ ਕਿਸੇ ਬੰਨੇ ਲਾਉਣਾ ਚਾਹੀਦਾ। ਰੋਜ਼ ਦੀ ਕਿਚ ਕਿਚ ਨਾਲੋਂ ਇੱਕੋ ਵਾਰੀ ਇਹ ਚੀਜ਼ ਖਤਮ ਹੋਵੇ। ਬਾਕੀ ਉਹ ਸੁਧਰਨ ਵਾਲੀ ਕੰਟਰੀ ਹੈ ਨਹੀਂ ਹੈ ਪਾਕਿਸਤਾਨ।
ਆਫਟਰ ਸੀਜ਼ ਫਾਇਰ ਜਿਹੜਾ ਹੈ ਦੁਕਾਨਦਾਰੀ ਦਾ ਜਾਂ ਜਿਹੜਾ ਬਾਜ਼ਾਰ ਦਾ ਮਾਹੌਲ ਕਿਵੇਂ?
ਦੇਖੋ, ਥੋੜ੍ਹਾ ਬਹੁਤਾ ਰਿਲੈਕਸੇਸ਼ਨ ਜਿਹੜੀ ਹੁਣ ਕਾਫੀ ਪਹਿਲਾਂ ਤਾਂ ਥੋੜ੍ਹਾ ਡਰ ਸੀਗਾ ਪਬਲਿਕ ਦੇ ਵਿੱਚ, ਅਤੇ ਹੁਣ ਵੈਸੇ ਡਰ ਵਾਲੀ ਕੋਈ ਗੱਲ ਵੀ ਨਹੀਂ ਹੈ, ਸਾਰਾ ਹਰ ਬੰਦਾ ਸਮਝਦਾਰ ਆ, ਠੀਕ ਹੈ। ਬਾਕੀ ਵਪਾਰ ਤੌਰ 'ਤੇ ਗੱਲ ਕਰੀਏ ਤਾਂ ਵਪਾਰ ਟਾਈਮ ਲੱਗੇਗਾ ਥੋੜ੍ਹਾ ਜਿਹਾ, ਬਿਜ਼ਨਸ ਸਲੋਅ ਆ, ਸਾਰੀਆਂ ਟਰੇਡ ਸਲੋਅ ਹੈਗੀਆਂ, ਮਾਰਕੀਟ ਸਾਰੀ ਸਲੋਅ ਆ।
ਲੋਕ ਪਿੰਡਾਂ ਚੋਂ ਸ਼ਹਿਰਾਂ ਦੇ ਵਿੱਚ ਖਰੀਦੋ ਫਰੋਖਤ ਦੇ ਲਈ ਆਉਂਦੇ ਨੇ, ਡਰੇ ਹੋਏ ਨੇ, ਸਹਿਮੇ ਹੋਏ ਨੇ, ਸ਼ਹਿਰ ਦੇ ਵਿੱਚ ਘੱਟ ਵੱਧ ਆ ਰਹੇ ਨੇ, ਕੀ ਕਹਿਣਾ ਚਾਹੋਗੇ ਪਬਲਿਕ ਨੂੰ?
ਦੇਖੋ, ਡਰੇ ਸਹਿਮੇ ਤਾਂ ਚਲੋ ਠੀਕ ਸੀਗੇ, ਪਰ ਮੈਨੂੰ ਹੁਣ ਲੱਗਦਾ ਨਹੀਂ ਹੈ, ਨੋਰਮਲ ਦੇਖੋ ਪਬਲਿਕ ਘੁੰਮ ਫਿਰ ਰਹੀ ਹੈ, ਕੋਈ ਡਰ ਖਤਰੇ ਵਾਲੀ ਗੱਲ ਨਹੀਂ ਹੈ। ਪਿੰਡਾਂ 'ਚੋਂ ਵੀ ਲੋਕ ਆ ਰਹੇ ਨੇ ਆਪਣਾ ਜੋ ਜ਼ਰੂਰਤ ਦਾ ਸਮਾਨ ਲੈਣ, ਹਰ ਚੀਜ਼, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ, ਇਹ ਭਾਈ ਸਾਹਿਬ ਆਏ ਦੇ ਨੇ ਸਾਡੇ ਕੋਲ, ਤਾਂ ਸੋ ਐਸੀ ਕੋਈ ਗੱਲ ਨਹੀਂ ਹੈ ਡਰ ਵਾਲੀ। ਬਾਕੀ ਦੇਖੋ ਟਾਈਮ ਦੇ ਨਾਲ ਸਭ ਠੀਕ ਹੋ ਜਾਏਗਾ ਹੌਲੀ ਹੌਲੀ।
ਸਾਡੇ ਨਾਲ ਇੱਥੇ ਭਾਈ ਸਾਹਿਬ ਵੀ, ਭਾਈ ਕੀ ਕਹਿਣਾ ਚਾਹੋਗੇ ਅੱਜ ਦੇ ਮਾਹੌਲ ਤੋਂ?
ਠੀਕ ਹੈ ਜੀ, ਜਿੱਦਾਂ ਦਾ ਚੱਲਣ ਡਿਆ ਵਧੀਆ ਆ, ਪਰ ਅਜੇ ਨੋ ਗਰੰਟੀ, ਉਹ nothing can be said clearly. ਬਿਲਕੁਲ ਅਜੇ ਜਿਉਂ ਦਾ ਤੂੰ ਹੀ ਹੈ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਦੋਵਾਂ ਜਣਿਆਂ ਨੂੰ ਫੜ ਕੇ ਰੱਖਿਆ, ਰੋਕਿਆ ਗਿਆ ਵੀ ਬਸ ਕਰੋ, ਤੁਹਾਡਾ ਕਰ ਲੈਂਦੇ ਹਾਂ ਕੋਈ ਹੱਲ। ਸਿਮੀਲਰਲੀ ਅਜੇ ਵੈਸੇ ਤਾਂ ਖਬਰਾਂ ਉੱਦਾਂ ਦੀਆਂ ਆਉਣ ਡਈ ਦੀਆਂ, ਪਰ ਪਬਲਿਕ ਆਪਣੇ ਕੰਮ ਕਰੀ ਜਾਂਦੀ ਹੈ, ਕੋਈ ਗੱਲ ਨਹੀਂ।
ਉਹ ਉਹ ਵੀ ਪਬਲਿਕ ਨੂੰ ਜ਼ਿਆਦਾ ਇਫੈਕਟ ਨਹੀਂ ਪਿਆ।
ਆ ਪਬਲਿਕ ਨੂੰ ਦੇਖੋ ਨਾ, ਪਿੱਛੇ ਬੜਾ ਇਫੈਕਟ ਪਿਆ। ਦੇਖੋ ਇਫੈਕਟ ਕਿਹਨੂੰ ਪੈਂਦਾ? ਗਰੀਬ ਜਨਤਾ ਨੂੰ, ਜਿਹਨੇ ਰੋਟੀ ਕਮਾ ਕੇ ਖਾਣੀ ਹੈ। ਮੈਂ ਪੈਨਸ਼ਨਰ ਹਾਂ, ਮੈਂ ਪੈਨਸ਼ਨ ਲੈਂਦਾ, ਮੈਨੂੰ ਕੋਈ ਨਹੀਂ ਆ। ਜਿਹਦਾ ਬਿਜ਼ਨਸ ਆ, ਕੋਈ ਮੋਟੇ ਬੰਦਿਆਂ ਨੂੰ ਕੋਈ ਨਹੀਂ, ਜਿਹੜਾ ਦਿਹਾੜੀਦਾਰ ਬੰਦਾ ਉਹਦੇ ਵਾਸਤੇ ਬੜਾ ਮੁਸ਼ਕਲ ਆ। ਜਦੋਂ ਨੁਕਸਾਨ ਹੁੰਦਾ ਇਹੋ ਜਿਹੇ ਮਾਹੌਲ 'ਚ ਗਰੀਬ ਦਾ ਹੁੰਦਾ, ਅਮੀਰ ਬੰਦੇ ਨੂੰ ਕੁਛ ਨਹੀਂ ਹੁੰਦਾ। ਵੀ ਚਲੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਫਿਰ ਵੀ ਠੀਕ ਠੀਕ ਹੀ ਚੱਲਦਾ ਪਿਆ। ਹਾਂਜੀ।
ਬਹੁਤ ਵਧੀਆ ਜੀ। ਲਗਾਤਾਰ ਤਸਵੀਰਾਂ ਤੁਸੀਂ ਦੇਖੀਆਂ ਪੂਰੇ ਸ਼ਹਿਰ ਦੇ ਮਾਹੌਲ ਦੇ ਵੱਖ-ਵੱਖ ਨੁੱਕਰਾਂ ਤੋਂ, ਸ਼ਹਿਰ ਦੀਆਂ ਤੋਂ, ਵੱਖ-ਵੱਖ ਦੁਕਾਨਾਂ ਤੋਂ, ਵੱਖ-ਵੱਖ ਜਗ੍ਹਾ ਦੇ ਉੱਤੋਂ ਜਿਹੜਾ ਆ ਉਹ ਤੁਹਾਡੇ ਨਾਲ ਲੋਕਾਂ ਦੇ ਰੂਬਰੂ ਕਰਵਾਇਆ।
ਵੱਖ-ਵੱਖ ਅਦਾਰਿਆਂ ਦੀਆਂ ਵੱਖ-ਵੱਖ ਗੱਲਾਂ ਤੁਸੀਂ ਸੁਣੀਆਂ, ਮਾਹੌਲ ਬਾਰੇ ਵੀ ਗੱਲਬਾਤ ਤੁਸੀਂ ਸੁਣੀ, ਲਗਾਤਾਰ ਤੁਸੀਂ ਸਾਰੇ ਸ਼ਹਿਰ ਦੀਆਂ ਗੱਲਾਂ ਸੁਣੀਆਂ। ਤੁਹਾਨੂੰ ਕੀ ਲੱਗਦਾ ਆ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਬਣੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ। ਤੁਸੀਂ ਦੇਖਦੇ ਪਏ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮ ਡੀਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।